ਕੀ ਹਾਲ ਚਾਲ ਆ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Love car world ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਉੱਪਰ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਆਪਣੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਆਪਣੀ ਐਡ ਲਵਾ ਸਕਦੇ ਹੋ। ਆਪਾਂ ਇਸ ਦਾ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ YouTube channel ਤੇ ਲਗਾ ਦਿੱਤੀ ਜਾਵੇਗੀ। ਅੱਜ ਆਪਾਂ ਤੁਹਾਡੇ ਲਈ ਚਾਰ ਪੰਜ ਗੱਡੀਆਂ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਦੇ ਵਿੱਚ ਸਿਰਫ ਇੱਕ ਗੱਡੀ ਆਪਾਂ ਸੱਠ ਹਜ਼ਾਰ ਰੁਪਏ ਦੀ ਲੈ ਕੇ ਪਹੁੰਚੇ ਹਾਂ। ਬਿਲਕੁਲ ਘੱਟ ਰੇਟ ਦੇ ਵਿੱਚ ਆਪਾਂ ਗੱਡੀਆਂ ਲੈ ਕੇ ਪਹੁੰਚਦੇ ਹਾਂ। ਪੂਰੀ ਵੀਡੀਓ ਤੇ ਐਂਡ ਤੱਕ ਬਣੇ ਰਹੋ, ਜਿਸ ਕਰਕੇ ਤੁਹਾਨੂੰ ਸਾਰੀਆਂ ਗੱਡੀਆਂ ਦੀ ਪੂਰੀ ਜਾਣਕਾਰੀ ਮਿਲ ਸਕੇ ਅਤੇ ਸਾਰੀਆਂ ਗੱਡੀਆਂ ਬਾਰੇ ਪੂਰੀ ਇਨਫੋਰਮੇਸ਼ਨ ਮਿਲ ਸਕੇ। ਇਸ ਲਈ ਪੂਰੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਅਜਿਹੀਆਂ ਗੱਡੀਆਂ ਦੀਆਂ ਵੀਡੀਓਆਂ ਲੈ ਕੇ ਪਹੁੰਚਦੇ ਰਹਾਂਗੇ। ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਗੱਡੀ ਦੀ ਜ਼ਰੂਰਤ ਹੋਵੇ ਜਾਂ ਆਪਣੀ ਗੱਡੀ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰ ਲਈਏ, ਪਹਿਲੀ ਗੱਡੀ ਆਪਾਂ ਤੁਹਾਡੇ ਲਈ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ। ਇਹ ਅਲਟੋ ਦੋ ਹਜ਼ਾਰ ਦਸ ਮਾਡਲ ਹੈ, ਦੋ ਹਜ਼ਾਰ ਤੀਹ ਤੱਕ ਗੱਡੀ ਦੀ ਪਾਸਿੰਗ ਰੀਨਿਊ ਕਰਾਈ ਹੋਈ ਹੈ। ਬਹੁਤ ਹੀ ਸੋਹਣੀ ਅਤੇ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ। ਬਹੁਤ ਹੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ ਗੱਡੀ ਦੀ, ਬਾਡੀ ਲਾਈਨ ਦੀ ਪੂਰੀ ਸਾਫ਼ ਆ ਕਾਰ। ਮਾਲਕਾਂ ਨੇ ਇਹਦੀ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਨਵੇਂ ਸ਼ੀਟ ਕਵਰ ਨੇ ਗੱਡੀ ਦੇ, ਮੈਟਿੰਗ ਵਗੈਰਾ ਹੋਈ ਵੀ ਹੈ। ਟਾਇਰਾਂ ਦੀ ਕੰਡੀਸ਼ਨ ਸੱਤਰ ਤੋਂ ਅੱਸੀ ਪਰਸੈਂਟ ਹੈ। ਸੈਕੰਡ ਓਨਰ ਗੱਡੀ ਹੈ, ਦਸ ਮਾਡਲ ਹੈ, ਤੀਹ ਤੱਕ ਪਾਸ ਹੈ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਹੈ। ਜੇ ਕਿਸੇ ਨੇ ਲੈਣੀ ਹੋਵੇ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਏਰੀਆ ਵੀਰਾਂ ਦਾ ਬਰਨਾਲਾ ਗਾ, ਬਰਨਾਲਾ ਬਾਈਆਂ ਦਾ ਏਰੀਆ ਗਾ। ਉੱਥੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ ਅਤੇ ਉਹਨਾਂ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਉਹਨਾਂ ਨਾਲ ਪੂਰੀ ਬਣਦੀ ਜਾਣਕਾਰੀ ਲੈ ਸਕਦੇ ਹੋ। ਅਤੇ ਰੇਟ ਇਸ ਦਾ ਸਿਰਫ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਤੁਸੀਂ ਗੱਡੀ ਦੇਖੋ ਜਾ ਕੇ, ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਗੱਲ ਰੇਟ ਦੀ ਮੁਕਾ ਸਕਦੇ ਹੋ ਜੀ। ਇਸ ਤੋਂ ਅੱਗੇ ਗੱਲ ਕਰ ਲਈਏ ਆਪਾਂ ਰਿਟਜ ਦੀ। ਰਿਟਜ ਗੱਡੀ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਬਾਡੀ ਲਾਈਨ ਦੀ ਸਾਰੀ ਗੱਡੀ ਓਰੀਜਨਲ ਹੈ। ਹਰਿਆਣਾ ਨੰਬਰ ਗੱਡੀ ਹੈ ਇਹ, ਐਨ ਓ ਸੀ ਮਾਲਕ ਕਟਵਾ ਕੇ ਦੇਣਗੇ। ਦਸ ਮਾਡਲ ਹੈ ਤੇ ਤੀਹ ਤੱਕ ਪਾਸਿੰਗ ਇਹਦੀ ਵੀ ਰੀਨਿਊ ਹੋਈ ਵੀ ਹੈ, ਤੀਹ ਤੱਕ ਪਾਸ ਹੈ। ਇੰਸ਼ੋਰੈਂਸ, ਬੀਮਾ, ਸਾਰਾ ਕੁਛ, ਪ੍ਰਦੂਸ਼ਣ ਵਗੈਰਾ ਇਹਦਾ ਸਾਰੇ ਪੇਪਰ ਕੰਪਲੀਟ ਨੇ, ਕੋਈ ਵੀ ਕਮੀ ਪੇਸ਼ੀ ਨਹੀਂ ਆਈ ਗੱਡੀ 'ਚ। ਬਾਡੀ ਲਾਈਨ ਦੀ ਸਾਫ਼ ਹੈ, ਨਵੇਂ ਸ਼ੀਟ ਕਵਰ ਹੈ ਗੱਡੀ ਦੇ, ਮੈਟਿੰਗ ਵਗੈਰਾ ਹੋਈ ਵੀ ਹੈਗੀ। ਬਾਡੀ ਲਾਈਨ ਦੀ ਓਰੀਜਨਲ, ਏਸੀ, ਹੀਟਰ ਸਾਰਾ ਕੁਛ ਵਰਕਿੰਗ 'ਚ ਹੈ। ਤੁਹਾਨੂੰ ਇੱਕ ਰੁਪਈਆ ਵੀ ਗੱਡੀ ਤੇ ਲਾਉਣ ਦੀ ਜ਼ਰੂਰਤ ਨਹੀਂ। ਏਰੀਆ ਇਹਨਾਂ ਦਾ ਹੈਗਾ ਭੀਖੀ, ਭੀਖੀ ਇਹਨਾਂ ਦਾ ਏਰੀਆ, ਮਾਨਸਾ ਕੋਲੇ, ਉੱਥੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਰੇਟ ਇਸ ਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਰੇਟ ਰੱਖਿਆ, ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖਿਆ ਇਹਨਾਂ ਨੇ। ਬਾਕੀ ਰੇਟ ਦੀ ਗੱਲਬਾਤ ਤੁਸੀਂ ਮੌਕੇ ਤੇ ਕਰ ਸਕਦੇ ਹੋ। ਜਾ ਕੇ ਗੱਡੀ ਨੂੰ ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਰੇਟ ਵਧਾ ਘਟਾ ਸਕਦੇ ਹੋ। ਰੇਟ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਜਲਦੀ ਜਲਦੀ ਵੀਡੀਓ ਨੂੰ ਲਾਈਕ
ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਹੋਰ ਵੀ ਗੱਡੀਆਂ ਦੀ ਜਾਣਕਾਰੀ ਮਿਲ ਸਕੇ। ਹਲੇ ਵੀਡੀਓ ਖਤਮ ਨਹੀਂ ਹੋਈ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਲਟੋ ਗੱਡੀ ਦੀ। ਇਹ ਅਲਟੋ ਗੱਡੀ ਦੋ ਹਜ਼ਾਰ ਚਾਰ ਮਾਡਲ ਹੈ। ਬਹੁਤ ਵੀਰਾਂ ਦੇ ਕਮੈਂਟ ਆਏ ਸੀ ਕੋਈ ਬਲੈਕ ਰੰਗ ਦੀ ਗੱਡੀ ਲੈ ਕੇ ਆਓ, ਇਸ ਲਈ ਆਪਾਂ ਤੁਹਾਡੀ ਫਰਮਾਇਸ਼ ਤੇ ਬਲੈਕ ਰੰਗ ਦੀ ਗੱਡੀ ਲੈ ਕੇ ਪਹੁੰਚੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਲੈ ਕੇ ਪਹੁੰਚੇ ਹਾਂ। ਨਵੇਂ ਅਲਾਏ ਲੱਗੇ ਨੇ ਗੱਡੀ ਦੇ, ਟਾਇਰਾਂ ਦੀ ਕੰਡੀਸ਼ਨ ਵੀ ਸੱਤਰ ਤੋਂ ਅੱਸੀ ਪਰਸੈਂਟ ਪਈ ਹੈ। ਮੂਹਰਲੀਆਂ ਵਿੰਡੋ ਇਸ ਦੀਆਂ ਪਾਵਰ ਕੀਤੀਆਂ ਨੇ। ਚਾਰ ਮਾਡਲ ਗੱਡੀ ਹੈ ਇਹ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਹੈ। ਬਾਡੀ ਲਾਈਨ ਦੀ ਸਾਫ਼ ਹੈ ਕਾਰ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਰੇਟ ਇਸ ਦਾ ਸਿਰਫ ਪੈਂਹਠ ਹਜ਼ਾਰ ਰੁਪਏ ਰੱਖਿਆ ਗਿਆ। ਪੈਂਹਠ ਹਜ਼ਾਰ ਰੁਪਏ ਕੋਈ ਫਿਕਸ ਰੇਟ ਨਹੀਂ ਹੈਗਾ। ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਰੇਟ ਵਿੱਚ ਘਾਟਾ ਵਾਧਾ ਕਰ ਸਕਦੇ ਹੋ ਅਤੇ ਮਾਨਸਾ ਇਹਨਾਂ ਦਾ ਏਰੀਆ, ਉੱਥੇ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਵਧੀਆ ਸ਼ੀਟ ਕਵਰ ਲੱਗੇ ਨੇ ਗੱਡੀ ਨੂੰ, ਵਧੀਆ ਅਲਾਏ ਵੀ ਲੱਗੇ ਨੇਗੇ। ਕੋਈ ਵੀ ਕਮੀ ਪੇਸ਼ੀ ਗੱਡੀ ਵਿੱਚ ਨਹੀਂ ਹੈਗੀ। ਤੁਸੀਂ ਮਾਨਸਾ ਜਾਓ, ਜਾ ਕੇ ਗੱਡੀ ਚੈੱਕ ਕਰੋ ਅਤੇ ਦੇਖ ਚੈੱਕ ਕਰਕੇ ਟੈਸਟ ਡਰਾਈਵ ਲੈਣ ਤੋਂ ਬਾਅਦ ਰੇਟ ਵਿੱਚ ਘਾਟਾ ਵਾਧਾ ਕਰ ਸਕਦੇ ਹੋ। ਇੱਕ ਵਾਰੀ ਡਿਮਾਂਡ ਇਹਨਾਂ ਵੱਲੋਂ ਪੈਂਹਠ ਹਜ਼ਾਰ ਰੁਪਇਆ ਰੱਖੀ ਗਈ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਲਟੋ ਦੋ ਹਜ਼ਾਰ ਪੰਜ ਮਾਡਲ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਪੀ ਬੀ ਤੀਹ ਨੰਬਰ ਹੈ ਇਹਦਾ, ਮੁਕਤਸਰ ਏਰੀਆ ਦਾ ਨੰਬਰ ਆ ਅਤੇ ਏਰੀਆ ਵੀ ਵੀਰਾਂ ਦਾ ਮੁਕਤਸਰ ਹੀ ਹੈ। ਮੁਕਤਸਰ ਏਰੀਏ 'ਚ ਇਹ ਗੱਡੀ ਖੜ੍ਹੀ ਹੈ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਬਾਡੀ ਲਾਈਨ ਦੀ ਗੱਡੀ ਬਹੁਤ ਸਾਫ਼ ਹੈ। ਅੰਦਰੋਂ ਮੈਟਿੰਗ ਵਗੈਰਾ ਹੋਈ ਵੀ ਹੈ। ਨਵੇਂ ਸ਼ੀਟ ਕਵਰ ਨੇ ਲੈਦਰ ਦੇ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਗੱਡੀ ਦੀ। ਬਾਡੀ ਲਾਈਨ ਦੀ ਸਾਫ਼ ਹੈ ਕਾਰ। ਕੋਈ ਵੀ ਕਮੀ ਪੇਸ਼ੀ, ਕੋਈ ਝਰੀਟਾਂ, ਕੋਈ ਡੈਂਟ ਵਗੈਰਾ ਗੱਡੀ ਦੇ ਵਿੱਚ ਨਹੀਂ ਹੈਗਾ। ਤੁਸੀਂ ਮੁਕਤਸਰ ਜਾ ਕੇ ਇਹ ਗੱਡੀ ਦੇਖ ਸਕਦੇ ਹੋ ਤੇ ਰੇਟ ਇਸ ਦਾ ਸਿਰਫ ਪੈਂਹਠ ਸੱਠ ਹਜ਼ਾਰ ਰੁਪਏ ਰੱਖਿਆ ਗਿਆ। ਰੇਟ ਸਿਰਫ ਇਸ ਦਾ ਸੱਠ ਹਜ਼ਾਰ ਰੁਪਏ ਰੱਖਿਆ ਗਿਆ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਵਧੀਆ ਸ਼ੀਟ ਕਵਰ ਲੱਗੇ ਨੇ ਗੱਡੀ ਨੂੰ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਤੇ ਮੁਕਤਸਰ ਵੀਰਾਂ ਦਾ ਏਰੀਆ ਗਾ। ਤੁਸੀਂ ਮੁਕਤਸਰ ਜਾ ਕੇ ਗੱਡੀ ਦੀ ਟੈਸਟ ਡਰਾਈਵ ਲੈਣ ਤੋਂ ਬਾਅਦ ਗੱਡੀ ਦੇਖ ਸਕਦੇ ਹੋ ਜੀ।
ਸੱਠ ਹਜ਼ਾਰ
ਰੇਟ ਕੋਈ ਫਿਕਸ ਰੇਟ ਨਹੀਂ ਹੈਗਾ, ਰੇਟ ਵਿੱਚ ਘਾਟਾ ਵਾਧਾ ਕੀਤਾ ਜਾਊਗਾ ਅਤੇ ਮਾਲਕਾਂ ਨਾਲ ਗੱਲ ਕਰਕੇ ਤੁਸੀਂ ਰੇਟ ਵਿੱਚ ਘਾਟਾ ਵਾਧਾ ਕਰ ਸਕਦੇ ਹੋ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਧੰਨਵਾਦ।